ਅੱਜ ਇੱਕ ਵਾਰੀ ਫੇਰ ਆਪਾਂ ਪਹੁੰਚੇ ਹਾਂ ਨਿਰਮਲ ਸਿੰਘ ਔਲਖ ਸ਼ੇਰਪੁਰ ਵਿਖੇ, ਕਿਉਂਕਿ ਕਸਬਾ ਸ਼ੇਰਪੁਰ ਦੇ ਵਿੱਚ ਇਹਨਾਂ ਦਾ ਕਾਫੀ ਵੱਡਾ ਨਾਮ ਆ ਤੇ ਬਹੁਤ ਲੰਮੇ ਸਮੇਂ ਤੋਂ ਇਹ ਲੋਕਾਂ ਦੀ ਸੇਵਾ ਕਰ ਰਹੇ ਨੇ ਨਸ਼ਾ ਛਡਾਊ ਦਵਾਈਆਂ ਦੇ ਦੇ ਕੇ, ਤੇ ਨਾਲ ਨਾਲ ਹੋਰ ਵੀ ਸਿਹਤ ਵਰਧਕ ਜਿਹੜੀਆਂ ਦਵਾਈਆਂ ਇਹਨਾਂ ਤੋਂ ਮਿਲਦੀਆਂ ਨੇ। ਤੇ ਅੱਜ ਆਪਾਂ ਇੱਕ ਜਾਣਕਾਰੀ ਲੈਣ ਆਏ ਹਾਂ ਇਹਨਾਂ ਤੋਂ। ਉਹ ਜਾਣਕਾਰੀ ਹੈਗੀ ਆ ਮੋਟਾਪੇ ਦੀ। ਆਮ ਤੌਰ ਤੇ ਹਰੇਕ ਤਿੰਨ ਦੇ ਵਿੱਚੋਂ ਇੱਕ ਬੰਦਾ ਇਸ ਬਿਮਾਰੀ ਤੋਂ ਗ੍ਰਸਤ ਆ ਔਰ ਇਹਦਾ ਕਿਤੇ ਵੀ ਛੁਟਕਾਰਾ ਨਹੀਂ ਹੋ ਰਿਹਾ। ਇਹਦਾ ਕਾਰਨ ਕੀ ਆ, ਕਿੱਥੋਂ ਸ਼ੁਰੂ ਹੁੰਦੀ ਆ ਤੇ ਇਹਦਾ ਇਲਾਜ ਕੀ ਆ, ਸਾਰਾ ਕੁਝ ਜਾਣਾਂਗੇ। ਪਹਿਲਾਂ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਜਿਸ ਵਿਸ਼ੇ ਤੇ ਗੱਲ ਕਰਨੀ ਆ ਉਹ ਹੈਗਾ ਮੋਟਾਪਾ। ਇਹ ਬਿਮਾਰੀ ਕਿਉਂ ਲੱਗਦੀ ਆ, ਬਚਪਨ ਤੋਂ ਹੀ ਕਿਉਂ ਸ਼ੁਰੂ ਹੋ ਜਾਂਦੀ?
ਸਾਰਾ ਵੀ ਜਿੰਨੀਆਂ ਵੀ ਬਿਮਾਰੀ ਸਾਨੂੰ ਲੱਗਦੀਆਂ ਨੇ, ਉਹਨਾਂ 'ਚ ਨੜਿਨਵੇਂ ਪਰਸੈਂਟ ਯੋਗਦਾਨ ਸਾਡੀ ਖੁਰਾਕ ਦਾ। ਅੱਜ ਛੋਟੇ ਬੱਚੇ ਸੇਬ ਨਹੀਂ ਖਾਂਦੇ, ਕੇਲਾ ਨਹੀਂ ਖਾਂਦੇ, ਜਿੱਦ ਕਰਦੇ ਨੇ ਕੁਰਕਰਾ, Lay's, noodle, burger, ਸਪਰਿੰਗ ਰੋਲ ਜਾਣੀ ਕਿ ਮੈਦੇ ਤੋਂ ਬਣੀਆਂ ਚੀਜ਼ਾਂ, ਮੋਮੋਜ਼।
ਜੀ ਜੀ ਜੀ, ਹਾਂਜੀ,
ਇੱਥੋਂ ਸਾਡੀ ਬਿਮਾਰੀ ਸ਼ੁਰੂ। ਛੋਟੇ ਬੱਚਿਆਂ ਨੂੰ ਜਿਹੜਾ ਖੁਰਾਕ ਆ, ਫਾਸਟ ਫੂਡ ਆ ਜਿਹੜੀ, ਉਹ ਇੰਨੀ ਭੈੜੀ ਮਿਲ ਰਹੀ ਹੈ, ਪਤਾ ਨਹੀਂ ਵਿੱਚ ਕੀ ਪਾਇਆ। ਅਨੇਕਾਂ ਵੀਡੀਓ ਅਸੀਂ ਦੇਖ ਲਈਆਂ ਕਿ ਭਈ ਇਹ ਪੈਰਾਂ ਨਾਲ ਹੀ ਆਟਾ ਗੁੰਨ ਕੇ ਸਾਨੂੰ ਖਵਾਈ ਜਾਂਦੇ ਨੇ।
ਬਿਲਕੁਲ।
ਲੋਕ ਜੀਭ ਦੇ ਲਾਲਚ ਖਾ ਖਾ ਕੇ ਮੋਟੇ ਹੋਈ ਜਾਂਦੇ ਨੇ।
ਕੋਈ ਹਾਈਜੀਨ ਨਹੀਂ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ, ਮਤਲਬ ਦੂਸਰੀ ਚੀਜ਼ਾਂ ਪਾ ਪਾ ਕੇ ਆਪਾਂ ਨੂੰ ਖਵਾਈ ਜਾਂਦੇ।
ਹਾਂਜੀ ਹਾਂਜੀ, ਘਰ ਦਾ ਖਾਣਾ ਖਾਣਾ ਚਾਹੀਦਾ।
ਬਿਲਕੁਲ ਜੀ। ਤੇ ਇਸ ਮੋਟਾਪੇ ਦਾ ਇਲਾਜ ਕਰਨਾ ਹੋਵੇ ਤਾਂ ਇਲਾਜ ਕਿਵੇਂ ਕਰ ਸਕਦੇ ਹਾਂ?
ਦੇਖੋ, ਇੱਕ ਸਾਡੇ ਕੋਲੇ ਜ਼ੀਰੋ ਗ੍ਰੀਨ ਨਾਂ ਦੀ ਮੈਡੀਸਨ ਹੈ, ਬਹੁਤ ਵਧੀਆ ਰਿਜ਼ਲਟ ਹੈ ਇਹਦਾ।
ਠੀਕ ਹੈ, ਸਿਰਫ ਆ ਜੀ।
ਮੈਂ ਉਸ ਦਵਾਈ ਦੀ ਗੱਲ ਕਰਦਾ ਹੁੰਦਾ ਜਿਹੜੀ ਆਪਾਂ ਨੇ ਅਜਮਾਈ ਹੋਵੇ।
ਜੀ।
ਇਹ ਦਸ ਸਾਲ ਤੋਂ ਉੱਪਰ ਬੱਚੇ ਨੂੰ, ਲੇਡੀ ਜਾਂ ਜੈਂਟਸ ਹੈ, ਹਰ ਨੂੰ ਦੇਣੀ ਹੈ ਜਿਹਦਾ ਮੋਟਾਪਾ ਹੈ।
ਅੱਛਾ ਜੀ, ਦੋਨਾਂ ਨੂੰ।
ਕਈ ਬੰਦੇ ਮੇਰੇ ਕੋਲ ਆਉਂਦੇ ਨੇ, ਟੀ-ਸ਼ਰਟ ਨਹੀਂ ਪੈਂਦੀ, ਢਿੱਡ ਵੱਡੇ ਵੱਡੇ ਹੋਏ ਪਏ ਨੇ।
ਠੀਕ ਹੈ, ਠੀਕ ਹੈ,
ਬੁਰਾ ਨਾ ਮਨਾਉਣ ਜਿਨ੍ਹਾਂ ਦੇ ਢਿੱਡ ਵੱਡੇ ਆ।
ਠੀਕ ਹੈ
ਅੱਜ ਮੋਟਾਪਾ ਜਿਹੜੇ, ਅੱਛਾ ਐਂ ਕਹਿੰਦੇ ਨੇ ਮੋਟਾਪਾ ਛੂ ਮੰਤਰ, ਬਿਲਕੁਲ ਗਲਤ।
ਜੀ, ਠੀਕ ਹੈ ਜੀ।
ਇਹ ਉਹ ਪ੍ਰੋਡਕਟ ਨਹੀਂ ਹੈਗਾ ਵੀ ਜਿੰਨਾ ਚਿਰ ਖਾਵੋਗੇ ਤੁਹਾਡਾ ਮੋਟਾਪਾ ਘਟ ਜੂ, ਜਦੋਂ ਛੱਡਤਾ ਮੋਟਾਪਾ ਫੇਰ ਵੱਧ ਜੂਗਾ।
ਜੀ
ਹਾਂ, ਜਿਸ ਲੇਡੀ ਜਿਹਨੂੰ ਪ੍ਰੈਗਨੈਂਸੀ ਹੈ, ਬੱਚਾ ਹੋਣਾ, ਉਹਨੂੰ ਨਹੀਂ ਇਹ ਦੇਣੀ।
ਜੀ
ਇਹ ਹੈ ਜੀ ਚੂਰਨ, ਇਹਦੇ ਵਿੱਚ ਬਾਈ ਤੇਈ ਚੀਜ਼ਾਂ ਪਾਈਆਂ ਹੋਈਆਂ ਨੇ।
ਜੀ,
ਖਾਲੀ ਪੇਟ ਅੱਧਾ ਚਮਚਾ ਦੇਣਾ ਇਹ ਨਾਰਮਲ ਪਾਣੀ ਨਾਲ।
ਠੀਕ ਹੈ ਜੀ,
ਖਾਣਾ ਖਾਣ ਤੋਂ ਮਗਰੋਂ ਇੰਨਾ ਕੁ ਕੋਸਾ ਪਾਣੀ ਲੈ ਲਓ, ਗਰਮ ਗੁਣਗੁਣਾ, ਉਹਦੇ ਵਿੱਚ ਇਹਦੇ ਤਿੰਨ ਚਾਰ ਚਮਚੇ ਪਾਓ, ਦੋ ਟਾਈਮ ਲਓ, ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਮੂੰਹੋਂ ਬੋਲ ਕੇ ਦੱਸੂਗਾ, ਚਾਹੇ ਜਨਾਨੀ ਹੈ ਚਾਹੇ ਬੰਦਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ
ਮੋਟਾਪੇ ਦਾ ਬਹੁਤ ਵਧੀਆ ਰਿਜ਼ਲਟ ਹੈ। ਇਹ ਮੰਨ ਕੇ ਚੱਲੋ ਜੇ ਆ ਇੱਕ ਬੋਤਲ ਪੀਂਦਾ ਤਾਂ ਤਿੰਨ ਤੋਂ ਪੰਜ ਕਿਲੋ ਵਜ਼ਨ ਇਹਦੇ ਨਾਲ ਘਟਦਾ।
ਜੀ, ਠੀਕ ਹੈ। ਇਹਦੇ ਕੋਈ ਸਾਈਡ ਇਫੈਕਟ ਵੀ ਹੋ ਸਕਦੇ?
ਸਾਈਡ ਇਫੈਕਟ ਇਹਦਾ ਕੋਈ ਨਹੀਂ। ਇਹਦੇ ਵਿੱਚ ਸਾਈਡ ਇਫੈਕਟ ਤਾਂ ਹੋਵੇ ਜੇ ਕੋਈ ਦਵਾਈ ਰਗੜ ਕੇ ਇਸ ਤਰ੍ਹਾਂ ਦੀ ਪਾਈ ਹੋਵੇ ਜਾਂ ਕੋਈ ਸਟੀਰੋਇਡ ਹੋਵੇ।
ਜੀ ਜੀ, ਠੀਕ ਹੈ ਜੀ, ਠੀਕ ਹੈ ਜੀ
ਇਹਦੇ ਵਿੱਚ ਤਾਂ ਜੀਰਾ ਹੈ, ਸੌਂਫ ਦਾ ਅਰਕ ਹੈ ਤੇ ਮੇਥੀ ਹੈ, ਵੱਡੀ ਇਲਾਇਚੀ ਹੈ, ਤਕਰੀਬਨ ਤੇਤੀ ਚੌਂਤੀ ਜੜੀਆਂ ਬੂਟੀਆਂ ਦਾ ਅਰਕ ਕੱਢ ਕੇ ਬਣਾਇਆ ਹੋਇਆ ਹੈ।
ਜੀ, ਠੀਕ ਹੈ ਜੀ। ਮਤਲਬ ਆਪਣੇ ਰਸੋਈ ਦੇ ਮਸਾਲੇ ਹੀ ਨੇ ਇਹਦੇ, ਮਸਾਲੇ ਨੇ।
ਰਸੋਈ ਦੇ ਹੀ ਸਾਰਾ ਕੁਝ ਹੈ ਇਹਦੇ ਵਿੱਚ, ਹੈ ਚਟਪਟਾ ਕੁਝ ਨਹੀਂ ਹੈ।
ਠੀਕ ਹੈ, ਠੀਕ ਹੈ ਜੀ,
ਬਹੁਤ ਵਧੀਆ ਰਿਜ਼ਲਟ ਹੈ। ਤੇ ਮੈਂ ਕਹਿੰਦਾ ਵੀ ਇੱਕ ਵਾਰੀ ਜਿਹੜੇ ਬੰਦੇ ਨੇ ਥਾਂ ਥਾਂ ਤੋਂ ਭਟਕ ਕੇ ਫਿਰਦੇ ਨੇ ਲੋਕ ਵੀ ਮੈਂ ਮੋਟਾਪਾ ਘਟਾਉਣਾ, ਇੱਕ ਵਾਰੀ ਜ਼ੀਰੋ ਗ੍ਰੀਨ ਨੂੰ ਪੀ ਕੇ ਦੇਖੋ। ਜਿਨ੍ਹਾਂ ਕੋਲੇ ਜਿਨ੍ਹਾਂ ਨੂੰ ਨਹੀਂ ਮਿਲਦੀ, ਸਾਡਾ ਫੋਨ ਨੰਬਰ ਪੱਟੀ ਤੇ ਚੱਲਦਾ, ਇਹਦੇ ਉੱਪਰ ਸਾਨੂੰ ਐਡਰੈਸ ਭੇਜੋ, ਤੁਹਾਡੇ ਘਰ ਕੋਰੀਅਰ ਜਾਊਗਾ।
ਠੀਕ ਹੈ ਜੀ।
ਜਿਹੜੇ ਨੇੜੇ ਦੇ ਲੋਕ ਨੇ, ਬੜਾ ਵਧੀਆ, ਤਾਂ ਕਿ ਤੁਸੀਂ ਸਾਨੂੰ ਨਬਜ ਦਿਖਾ ਕੇ ਦਵਾਈ ਲਵੋ ਤਾਂ ਬਹੁਤ ਵਧੀਆ ਰਿਜ਼ਲਟ ਹੈ।
ਠੀਕ ਹੈ ਜੀ। ਜਿਵੇਂ ਬੱਚਿਆਂ ਲਈ ਆਪਾਂ ਕਿਹਾ ਦਸ ਸਾਲ ਤੋਂ ਉੱਪਰ, ਉਹਨਾਂ ਲਈ ਸੇਫ ਹੈ ਜੀ ਇਹ?
ਬਹੁਤ ਵਧੀਆ, ਦਸ ਸਾਲ ਤੋਂ ਉੱਪਰ ਹੀ ਬੋਲਿਆ ਮੈਂ, ਦਸ ਸਾਲ ਤੋਂ ਘੱਟ ਦੇ ਬੱਚੇ ਨੂੰ ਅਸੀਂ ਦਵਾਈ ਦਿੰਦੇ ਹੀ ਨਹੀਂ।
ਠੀਕ ਹੈ।
ਮੈਂ ਹਰ ਬੰਦੇ ਨੂੰ ਕਹਿਣਾ ਹੁੰਦਾ, ਜਿਨ੍ਹਾਂ ਦਾ ਬੱਚਾ ਪੰਜ ਸਾਲ ਦਾ, ਚਾਹੇ ਉਹਨੂੰ ਬੁਖਾਰ ਹੈ, ਖੰਘ ਹੈ, ਬੱਚਿਆਂ ਵਾਲੇ ਸਪੈਸ਼ਲ ਡਾਕਟਰ ਕੋਲ ਹੀ ਜਾਓ।
ਠੀਕ ਹੈ।
ਅਸੀਂ ਕਦੇ ਗੁੰਮਰਾਹ ਨਹੀਂ ਕੀਤਾ।
ਠੀਕ ਹੈ ਜੀ।
ਤੁਹਾਡੇ ਤੁਹਾਨੂੰ ਪਤਾ, ਤੁਸੀਂ ਪਹਿਲਾਂ ਹੀ ਮੇਰੇ ਕੋਲ ਆਏ ਸੀ।
ਹਾਂਜੀ ਹਾਂਜੀ ਬਿਲਕੁਲ।
ਸਾਡੇ ਕੋਲੇ ਨਸ਼ਾ ਛਡਾਣੀ ਦਵਾਈ ਬਿਲਕੁਲ ਫ੍ਰੀ ਮਿਲਦੀ ਹੈ।
ਜੀ ਬਿਲਕੁਲ।
ਤਕਰੀਬਨ ਪੰਜਾਹ ਤੋਂ ਉੱਪਰ, ਸੌ ਤੋਂ ਘੱਟ ਬੰਦਾ ਡੇਲੀ ਸਾਡੇ ਕੋਲੇ ਆਉਂਦਾ।
ਹਾਂਜੀ ਬਿਲਕੁਲ।
ਪਰ ਮੈਂ ਮਾਣ ਨਾਲ ਕਹਿ ਸਕਦਾ ਕਿ ਜਿਹੜੀ ਇਹ ਜ਼ੀਰੋ ਗ੍ਰੀਨ ਹੈ, ਇਹਦਾ ਰਿਜ਼ਲਟ ਸੌ ਪਰਸੈਂਟ।
ਬਹੁਤ ਵਧੀਆ। ਠੀਕ ਹੈ ਜੀ। ਜਿਸ ਤਰ੍ਹਾਂ ਤੁਸੀਂ ਦੇਖਿਆ ਵੀਡੀਓ ਦੇ ਵਿੱਚ ਜ਼ੀਰੋ ਗ੍ਰੀਨ, ਗ੍ਰੀਨ ਵੈਸੇ ਵੀ ਆਪਾਂ ਹਰਿਆਲੀ ਦਾ ਪ੍ਰਤੀਕ ਆ, ਤੇ ਇਹ ਜਿਹੜੀ ਦਵਾਈ ਹੈਗੀ ਤੁਹਾਡਾ ਵਜ਼ਨ ਘਟਾਊ ਕੁਦਰਤੀ ਤਰੀਕੇ ਨਾਲ, ਜਿਵੇਂ ਦੱਸਿਆ ਡਾਕਟਰ ਸਾਹਿਬ ਨੇ। ਤੇ ਇਸ ਦਵਾਈ ਨੂੰ ਲੈਣ ਲਈ ਤੁਸੀਂ ਇਹਨਾਂ ਨਾਲ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਆਪ ਆ ਕੇ ਵਿਜ਼ਿਟ ਕਰੋਗੇ ਤਾਂ ਜ਼ਿਆਦਾ ਵਧੀਆ ਗੱਲ ਆ। ਧੰਨਵਾਦ।
ਸਤਿ ਸ਼੍ਰੀ ਅਕਾਲ।